ਪਾਣੀ ਦੇਖੋ ਜੀ ਚੋਅ ਦੇ ਵਿੱਚ ਕਿੰਨਾ, ਕਿੰਨੀ ਸਪੀਡ ਨਾਲ ਵਗ ਰਿਹਾ ਹੈ। ਦੇਖ ਕੇ ਡਰ ਲੱਗਦਾ ਜਿੰਨੀ ਸਪੀਡ ਨਾਲ ਆ ਰਿਹਾ ਹੈ। ਉਹ ਇੱਧਰ ਜਾਮ ਲੱਗੇ ਹੋਏ ਆ ਸਾਰੇ ਪਾਸੇ। ਦੇਖੋ ਪਾਣੀ ਕਿੰਨਾ ਹੈ, ਜ਼ਿਆਦਾ ਪਾਣੀ ਹੈ ਕਾਫੀ ਕਿਉਂਕਿ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਬਲੌਗ ਹੈ ਉਹ ਹੈਗਾ ਜੀ ਭੰਗੀ ਚੋਅ ਦਾ। ਇਸ ਵੇਲੇ ਅਸੀਂ ਖੜੇ ਹਾਂਗੇ ਆ ਭੰਗੀ ਚੋਅ ਦੇ ਕੋਲ। ਤੁਹਾਨੂੰ ਦਿਖਾਉਂਦੇ ਹਾਂ ਕਿ ਚੋਅ ਵਿੱਚ ਕਿੰਨਾ ਪਾਣੀ ਆਇਆ ਪਿਆ ਆ ਤੇ ਤੇ ਸਾਰੇ ਬਲੌਗ ਨਾਲ ਇੱਦਾਂ ਬਣੇ ਰਹੀਓ ਤੇ ਦਿਖਾਉਂਦੇ ਆ ਤੁਹਾਨੂੰ ਚੋਅ ਵਾਲਾ ਪਾਣੀ। ਪਾਣੀ ਦੇਖੋ ਜੀ ਚੋਅ ਦੇ ਵਿੱਚ ਕਿੰਨਾ, ਕਿੰਨੀ ਸਪੀਡ ਨਾਲ ਵਗ ਰਿਹਾ ਆ, ਕਿਸੇ ਕੋਲੋਂ ਲੰਘ ਵੀ ਨਹੀਂ ਹੋ ਰਿਹਾ। ਚੋਅ ਦੇ ਵਿੱਚ ਪਾਣੀ ਦੇਖੋ ਕਿੰਨਾ, ਬਹੁਤ ਜ਼ਿਆਦਾ ਪਾਣੀ ਆਇਆ ਪਿਆ, ਪਿੱਛੋਂ ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ। ਇਹ ਅੱਜ ਦੀ ਵੀਡੀਓ ਆ। ਅੱਜ ਹੈਗਾ ਜੀ ਦਿਨ ਸੋਮਵਾਰ, ਪਹਿਲੀ ਪਹਿਲੀ ਸਤੰਬਰ ਆ ਤੇ ਤੁਸੀਂ ਦੇਖ ਸਕਦੇ ਹੋ ਕੋਈ ਸਾਢੇ ਤਿੰਨ ਚਾਰ ਵਜੇ ਵੱਜੇ ਹੋਏ ਆ। ਤੁਸੀਂ ਦੇਖ ਸਕਦੇ ਹੋ ਪਾਣੀ ਦੇਖੋ ਕਿੰਨਾ, ਕਿੰਨੀ ਸਪੀਡ ਨਾਲ ਆ। ਲੋਕਾਂ ਦੀਆਂ ਝੁੱਗੀਆਂ ਝਾਗੀਆਂ ਸਭ ਕੁਛ ਰੁੜ ਗਿਆ। ਪਾਣੀ ਲਗਾਤਾਰ ਆਈ ਜਾ ਰਿਹਾ ਪਿੱਛਿਓਂ, ਬਹੁਤ ਸਪੀਡ ਨਾਲ ਆ ਰਿਹਾ। ਦੇਖ ਕੇ ਡਰ ਲੱਗਦਾ ਜਿੰਨੀ ਸਪੀਡ ਨਾਲ ਆ ਰਿਹਾ, ਬਹੁਤ ਸਪੀਡ ਨਾਲ ਆ। ਦੇਖਣ ਨੂੰ ਲੱਗਦਾ ਘੱਟ ਮਗਰ ਬਹੁਤ ਜ਼ਿਆਦਾ ਸਪੀਡ ਨਾਲ ਆਉਂਦਾ ਪਿਆ। ਪਤਾ ਨਹੀਂ ਇਹ ਬਰਸਾਤਾਂ ਹੁਣ ਕਦੋਂ ਰੁਕਣੀਆਂ ਆ, ਕਿਉਂਕਿ ਹੌਲੀ ਹੌਲੀ ਪਾਣੀ ਦਾ ਪੱਧਰ ਵਧੀ ਜਾਂਦਾ ਪਿਆ, ਵਧੀ ਜਾਂਦਾ ਪਿਆ। ਲੋਕੀ ਬਾਹਰ ਬਾਹਰ ਚੋਅ ਦੇਖਣ ਵੀ ਆਉਂਦੇ ਆ, ਮਗਰ ਪਾਣੀ ਦਾ ਲੈਵਲ ਹੌਲੀ ਹੌਲੀ ਵਧੀ ਜਾਂਦਾ ਪਿਆ ਰੋਜ਼ ਮਰਾ। ਲੋਕਾਂ ਦਾ ਆਉਣਾ ਜਾਣਾ ਬੰਦ ਹੋਇਆ ਪਿਆ ਆ। ਕਈ ਲੋਕਾਂ ਨੂੰ ਉੱਪਰੋਂ ਦੀ ਘੁੰਮ ਕੇ ਜਾਣਾ ਪੈਂਦਾ। ਮਤਲਬ ਅੱਧਾ ਕਿਲੋਮੀਟਰ ਤੇ ਘਰ ਆ ਤੇ ਘੱਟੋ ਘੱਟ ਨਹੀਂ ਤਾਂ ਚਾਰ ਚਾਰ ਕਿਲੋਮੀਟਰ ਉੱਪਰ ਪੁਲ ਦੇ ਘੁੰਮ ਕੇ ਜਾਣਾ ਪੈ ਰਿਹਾ। ਕਾਫੀ ਜ਼ਿਆਦਾ ਪਾਣੀ ਆ ਗਿਆ। ਪੂਰਾ ਚੋਅ ਭਰਿਆ ਪਿਆ ਦੇਖੋ।
ਲਗਾਤਾਰ ਮੀਂਹ ਪੈ ਰਿਹਾ, ਲਗਾਤਾਰ ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਮੀਂਹ ਪੈ ਰਿਹਾ, ਲਗਾਤਾਰ। ਬਹੁਤ ਮਤਲਬ ਜ਼ਿਆਦਾ ਆਇਆ ਪਾਣੀ, ਮਤਲਬ ਲੰਘ ਵੀ ਨਹੀਂ ਸਕਦਾ ਕੋਈ, ਇੰਨਾ ਪਾਣੀ। ਪਾਣੀ ਦੇਖੋ ਜੀ ਚੋ ਦਾ ਸਾਰੇ ਦਾ। ਤੇ ਇੱਧਰ ਜਾਮ ਲੱਗੇ ਹੋਏ ਆ, ਸਾਰੇ ਪਾਸੇ ਜਾਮ ਲੱਗਾ ਆ ਚੋ ਕਰਕੇ। ਤੇ ਦੇਖੋ ਪਾਣੀ ਕਿੰਨਾ ਹੈ, ਜ਼ਿਆਦਾ ਪਾਣੀ ਹੈ ਕਾਫੀ, ਕਿਉਂਕਿ ਬਾਹਰ ਦੇਖਣ ਆ ਰਹੇ ਆ, ਦੇਖੋ ਪਾਣੀ ਦੇਖਣ ਆ ਰਹੇ ਆ ਲੋਕੀ। ਬਾਰਿਸ਼ ਵੀ ਲਗਾਤਾਰ ਚੱਲ ਰਹੀ ਆ।